ਨੂੰ ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਲੈ ਕੇ ਆਏ ਆ ਜੀ ਨਵਾਂ ਮਾਲ, ਕਾਟਨ ਦੇ ਵਧੀਆ ਸੂਟ, ਘੱਟ ਤੋਂ ਘੱਟ ਰੇਟ ਤੇ ਬਹੁਤ ਸੋਹਣੇ ਕਲਰ ਡਿਜ਼ਾਈਨ, ਪੂਰੀ ਗਰੰਟੀ ਵਾਲੇ। ਤੇ ਰੇਟ ਰਹੂਗਾ ਜੀ ਇਹਨਾਂ ਦਾ ਸਾਰੇ ਸੂਟਾਂ ਦਾ ਸਾਢੇ ਤਿੰਨ ਤਿੰਨ ਸੌ। ਦੇਖੋ ਜੀ, ਬਹੁਤ ਸੋਹਣਾ ਕਲਰ ਹੈ ਬਈ ਤੇ ਬਹੁਤ ਸੋਹਣੇ ਡਿਜ਼ਾਈਨ ਹੈ। ਭਾਵੇਂ ਤਾਂ ਇਹਦੇ ਤੇ ਰੈੱਡ ਪਾਈਪਿੰਗ ਲਾ ਲਓ, ਭਾਵੇਂ ਗੂੜੀ ਹਰੀ ਮੂੰਗੀ ਲਾ ਲਓ, ਭਾਵੇਂ ਪੀਲੀ ਲਾ ਲਓ, ਭਾਵੇਂ ਸਾਰੇ ਕਲਰਾਂ ਦੀ ਲਾ ਲਓ। ਦੇਖੋ ਬਈ ਕਿੰਨਾ ਸੋਹਣਾ ਕਲਰ ਹੈ। ਰੇਟ ਹੈ ਜੀ ਇਹਨਾਂ ਦਾ ਸਾਢੇ ਤਿੰਨ ਤਿੰਨ ਸੌ। ਇਹ ਲੈ ਕੇ ਆਏ ਜੀ ਆਪਾਂ ਇਹਦੇ ਨਾਲ ਦੇ ਪੰਦਰਾਂ ਸੂਟ। ਬਹੁਤ ਸੋਹਣਾ ਕਲਰ ਹੈ ਵੀ, ਬਹੁਤ ਸੋਹਣਾ। ਹੁਣ ਮੇਰਾ ਜੀ ਐਂ ਕਰੀ ਜਾਂਦਾ ਵੀ ਮੈਂ ਥਾਨ ਹੀ ਚੱਕ ਲਿਆਉਂਦੀ, ਆਹ ਕਲਰ ਮੈਨੂੰ ਬਹੁਤ ਪਸੰਦ ਹੈ। ਆਪਾਂ ਦੇਖਾਂਗੇ, ਕਰਾਂਗੇ ਗੱਲ, ਜੇ ਉਹਨਾਂ ਕੋਲੇ ਪਿਆ ਹੋਇਆ ਤਾਂ ਆਪਾਂ ਥਾਨ ਹੀ ਲੈ ਕੇ ਆਵਾਂਗੇ ਆਹ ਸੂਟ ਦਾ। ਤਾਂ ਇਹ ਡਿਜ਼ਾਈਨ ਮੈਨੂੰ ਬਹੁਤ ਪਸੰਦ ਹੈ ਬਈ। ਰੇਟ ਹੈ ਜੀ ਇਹਦਾ ਸਾਢੇ ਤਿੰਨ ਸੌ। ਵਧੀਆ ਕੱਪੜਾ ਹੈ ਬਈ, ਪੂਰਾ ਵਧੀਆ। ਕਿਉਂਕਿ ਬਈ ਮਾੜੀ ਚੀਜ਼ ਤਾਂ ਮੈਂ ਲੈ ਕੇ ਨਹੀਂ ਆਉਂਦੀ ਹਨਾ, ਮੈਨੂੰ ਆਪ ਨੂੰ ਨਹੀਂ ਪਸੰਦ। ਇੱਕ ਬਈ ਆਹ ਚੱਲੇ ਆ ਹੁਣ, ਇਹਨਾਂ ਦੀ ਬਹੁਤ ਡਿਮਾਂਡ ਸੀ, ਕਿੱਦੇ ਦੀਆਂ ਭੈਣਾਂ ਮੰਗ ਰਹੀਆਂ ਸੀ। ਪਹਿਲਾਂ ਇਹ ਮੈਚਿੰਗ ਆਏ ਸੀ, ਹੁਣ ਇਹ ਆਲ ਓਵਰ ਆ ਗਏ। ਮੈਚਿੰਗ ਮੈਨੂੰ ਪਸੰਦ ਨਹੀਂ ਸੀ, ਮੈਂ ਤਾਂ ਨਹੀਂ ਲੈ ਕੇ ਆਈ। ਦੇਖੋ ਜੀ, ਇਹ ਬਈ ਆ ਘੇਰਾ ਤੇ ਆਊਗਾ ਤੇ ਐਸੇ ਤਰ੍ਹਾਂ ਹੀ ਬਾਜੂ ਤੇ ਆ ਚੀਜ਼ ਆਊਗੀ ਤੇ ਪਲਾਜੋ ਤੇ। ਇਹ ਕੁੜੀਆਂ ਬਣਾਉਂਦੀਆਂ ਨੇ ਫਰਾਕਾਂ, ਪਲਾਜੋ ਨਾਲ ਫਰਾਕਾਂ, ਬਾਰਡਰ ਵਾਲੇ ਸੂਟ ਹੈ ਜੀ ਇਹ। ਬਦਾਮੀ ਜਿਹਾ ਕਲਰ ਹੈ ਬਈ, ਬਹੁਤ ਸੋਹਣਾ। ਦੇਖੋ ਜੀ, ਬਹੁਤ ਸੋਹਣਾ ਕਲਰ ਹੈ ਬਈ।
ਜੇ ਕਿਸੇ ਮੇਰੀ ਭੈਣ ਨੂੰ ਪਸੰਦ ਹੈ ਤਾਂ ਆਪਦਾ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਰੱਖਿਓ ਜੀ ਤੇ ਆਪਦਾ ਆਰਡਰ ਬੁੱਕ ਕਰਵਾਇਓ। ਆ ਗਿਆ ਜੀ ਬੇਬੀ ਜਿਹਾ ਕਲਰ, ਦੇਖੋ ਬਹੁਤ ਸੋਹਣਾ ਕਲਰ ਹੈ ਬਈ। ਪਹਿਲਾਂ ਇਹਦੇ ਵਿੱਚ ਮੈਚਿੰਗ ਆਏ ਸੀ ਬਈ, ਹੁਣ ਇਹ ਆਲ ਓਵਰ ਆਏ ਆ ਸਾਰੇ। ਦੇਖੋ ਜੀ, ਦੇਖੋ ਜੀ ਕਿੱਡਾ ਸੋਹਣਾ ਡਿਜ਼ਾਈਨ ਹੈ। ਕੱਪੜਾ ਵੀ ਬਹੁਤ ਸੋਹਣਾ ਬਾਈ ਤੇ ਰੇਟ ਵੀ ਕੋਈ ਜ਼ਿਆਦਾ ਨਹੀਂ, ਰੇਟ ਵੀ ਘੱਟ ਹੈ, ਸਾਢੇ ਤਿੰਨ ਸੌ। ਬਹੁਤ ਸੋਹਣੇ ਸੋਹਣੇ ਕਲਰ ਡਿਜ਼ਾਈਨ ਹੋਰ ਵੀ ਵਾਧੂ ਪਏ ਹੈ। ਜੇ ਮੇਰੀ ਕਿਸੇ ਭੈਣ ਨੂੰ ਪਸੰਦ ਹੋਵੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਰੱਖਿਓ, ਲੈ ਲਓ ਜੀ ਤੇ ਆਪਦੇ ਆਰਡਰ ਕਰ ਸਕਦੇ ਹੋ। ਬਹੁਤ ਸਿਰਾ ਕੱਪੜਾ ਹੈ ਬਾਈ, ਬਿਲਕੁਲ ਲਾਂਭੇ ਵਾਲੀ ਗੱਲ ਨਹੀਂ, ਗਰੰਟੀ ਵਾਲੀ ਚੀਜ਼ ਆ। ਇਹਦੇ ਵਿੱਚ ਆਪਣੇ ਕੋਲ ਹੋਰ ਬਥੇਰੇ ਕਲਰ ਡਿਜ਼ਾਈਨ ਵਾਧੂ ਪਏ ਆ। ਕੋਈ ਜ਼ਿਆਦਾ ਰੇਟ ਨਹੀਂ ਜੀ, ਸਾਢੇ ਤਿੰਨ ਤਿੰਨ ਸੌ ਹੀ ਰੇਟ ਆ ਬਸ ਇਹਨਾਂ ਦਾ। ਇਹਦੇ ਵਿੱਚ ਬਾਈ ਮੈਨੂੰ ਵੱਧ ਨਹੀਂ ਮਿਲੇ, ਬਸ ਇਹ ਸਾਰੇ ਵਿਕ ਗਏ ਸੀ। ਉਹ ਕਹਿੰਦੇ ਸੀ ਦੁਬਾਰੇ ਆ ਜਾਣਗੇ ਸੋਮਵਾਰ ਨੂੰ, ਫਿਰ ਸੋਮਵਾਰ ਨੂੰ ਆਪਾਂ ਹੋਰ ਲਿਆਵਾਂਗੇ। ਦੇਖੋ ਜੀ ਬਹੁਤ ਸੋਹਣੀ ਚੀਜ਼ ਆ। ਆਹ ਕਲਰ ਮੈਨੂੰ ਬਹੁਤ ਪਸੰਦ ਹੈ ਵੀ ਮੈਂ ਰੱਖ ਲਾਂ, ਬਹੁਤ ਸੋਹਣੀ ਚੀਜ਼ ਹੈ ਬਈ। ਕੋਈ ਜ਼ਿਆਦਾ ਰੇਟ ਨਹੀਂ ਬਈ, ਸਾਢੇ ਤਿੰਨ ਸੌ ਚ ਕੀ ਆਉਂਦਾ। ਬਹੁਤ ਸੋਹਣਾ ਕੱਪੜਾ ਵੀ, ਬਹੁਤ ਸੋਹਣੀ ਚੀਜ਼ ਹੈ। ਜੇ ਕਿਸੇ ਮੇਰੀ ਭੈਣ ਨੂੰ ਚਾਹੀਦੀ ਹੋਵੇ ਜਲਦੀ ਆਪਦਾ ਤੁਸੀਂ ਆਰਡਰ ਕਰ ਸਕਦੇ ਹੋ। ਰੇਟ ਇਹਨਾਂ ਦਾ ਇੱਕੋ ਹੀ ਹੈ ਬਈ ਸਾਰੇ ਸੂਟਾਂ ਦਾ। ਇੱਕ ਆਇਆ ਜੀ ਨਵਾਂ ਕੱਪੜਾ ਆਰਕੰਡੀ ਦਾ, ਉਹ ਸੂਟ ਪੈਂਦਾ ਸਾਢੇ ਅੱਠ ਨੌ ਸੌ ਦਾ। ਆਰਕੰਡੀ ਦਾ ਨਵਾਂ ਕੱਪੜਾ ਹੈ, ਸੈਲਫ ਪ੍ਰਿੰਟ ਸਲਵਾਰ ਹੈ ਉਹਦੇ ਨਾਲ, ਬਹੁਤ ਸੋਹਣਾ ਕੱਪੜਾ ਵੀ, ਉਹ ਵੀ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ, ਉਹਨਾਂ ਦੀ ਵੀ ਦਿਖਾਵਾਂਗੇ ਤੁਹਾਨੂੰ। ਬਹੁਤ ਸੋਹਣਾ ਕੱਪੜਾ ਆ ਗਿਆ ਬਈ। ਕੱਲ੍ਹ ਅਸੀਂ ਲੈ ਕੇ ਆਏ, ਮੈਨੂੰ ਸ਼ਾਮ ਹੀ ਹੋ ਗਈ, ਕੱਲ੍ਹ ਸਾਢੇ ਅੱਠ ਹੋ ਗਏ ਸੀ ਲੈ ਕੇ ਆਉਂਦਿਆਂ ਨੂੰ, ਸਾਢੇ ਛੇ ਤਾਂ ਅਸੀਂ ਗਏ ਸੀ ਬਈ। ਤੇ ਜੀ ਚੰਗੀ ਲੱਗੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਜੁੜਨਾ ਮੇਰੇ ਨਾਲ, ਮੇਰੇ ਭੈਣ ਭਰਾਵਾਂ ਨੇ ਹੈਲਪ ਕਰਨੀ ਜੀ ਸਾ ਮੇਰੀ।
ਤੇ ਜੇ ਮੇਰੀ ਕਿਸੇ ਭੈਣ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਚਾਹੀਦੀ ਹੋਵੇ ਤਾਂ ਜ਼ਰੂਰ ਤੁਸੀਂ ਆਪਦਾ ਆਰਡਰ ਕਰ ਸਕਦੇ ਹੋ। ਕੋਟੀ, ਸਵੈਟਰ, ਜਾਕਟ, ਸੂਟ, ਜੁੱਤੀ ਜੁੱਤੀ ਚੱਪਲ ਕੁਛ ਵੀ ਚਾਹੀਦਾ ਹੋਵੇ ਤਾਂ ਤੁਸੀਂ ਆਪਦਾ ਆਰਡਰ ਕਰ ਸਕਦੇ ਹੋ। ਨੰਬਰ ਜੀ ਮੇਰਾ ਸਕਰੀਨ ਤੇ ਹੁੰਦਾ। ਆਪਾਂ ਜਾਣਾ ਜੀ ਸ਼ਗਨ ਤੇ ਸੋਮਵਾਰ ਨੂੰ ਮਾਮੇ ਦੀ ਕੁੜੀ ਦੇ। ਹੁਣ ਆਪਾਂ ਕਰਦੇ ਹਾਂ ਸ਼ਗਨ ਦੀਆਂ ਤਿਆਰੀਆਂ। ਸੂਟ ਮੈਂ ਸਮਾਉਣਾ ਦੇ ਕੇ ਆਈ ਹਾਂ, ਜਿਹੜਾ ਹੁਣ ਆਇਆ ਕੱਪੜਾ ਆਰਕੰਡੀ ਦਾ। ਸਿਮਰ ਦੇ ਵੀ ਬਹੁਤ ਸੋਹਣੇ ਸੋਹਣੇ ਸੂਟ ਆ ਗਏ ਬਈ। ਸਿਮਰ ਦੇ ਵਿੱਚ ਸਿਮਰ ਦੇ ਸੂਟਾਂ ਦੀ ਰੇਟ ਹੈ ਜੀ ਸੱਤ ਸੱਤ ਸੌ। ਬਹੁਤ ਸੋਹਣਾ ਕੱਪੜਾ ਆਇਆ ਵੀ, ਬਹੁਤ ਸਿਰਾ ਕੱਪੜਾ ਆਇਆ। ਤੇ ਜੇ ਮੇਰੀ ਭੈਣ ਨੂੰ ਕਿਸੇ ਨੂੰ ਕੋਈ ਚੀਜ਼ ਚਾਹੀਦੀ ਹੋਵੇ ਤਾਂ ਜਦੋਂ ਮਰਜ਼ੀ ਤੁਸੀਂ ਕਾਲ ਕਰ ਸਕਦੇ ਹੋ, ਨੰਬਰ ਆਪਣਾ ਸਕਰੀਨ ਤੇ ਹੁੰਦਾ ਜੀ। ਅੱਗੇ ਮੇਰੀ ਵੀਡੀਓ ਤੁਸੀਂ ਜ਼ਰੂਰ ਸ਼ੇਅਰ ਕਰਿਆ ਕਰੋ ਜੀ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਵੀ ਪ੍ਰਾਈਜ਼ ਮੇਰਾ ਬਹੁਤ ਘੱਟ ਹੈ। ਇਹੀ ਸੂਟ ਸਾਢੇ ਚਾਰ ਚਾਰ ਸੌ ਦੇ ਵਿਕੀ ਜਾਂਦੇ ਆ। ਨਹੀਂ ਜੀ, ਆਪਾਂ ਇਹ ਨਹੀਂ ਕਰਨਾ। ਆਪਣੇ ਸੂਟਾਂ ਦਾ ਰੇਟ ਜੀ ਇਹਨਾਂ ਦਾ ਸਾਢੇ ਤਿੰਨ ਸੌ ਹੀ ਹੈ। ਦੁਪੱਟੇ ਵੀ ਆ ਗਏ ਬਈ ਬਹੁਤ ਸੋਹਣੇ, ਉਹ ਵੀ ਆਪਾਂ ਪਾਵਾਂਗੇ ਵੀਡੀਓ ਦੁਪੱਟਿਆਂ ਦੀ। ਬਹੁਤ ਸੋਹਣੇ ਦੁਪੱਟੇ ਆ ਗਏ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਸ਼ਗਨ ਦੀ ਵੀ ਤਿਆਰੀ ਤੇ ਆਪਾਂ ਸਵੈਟਰ ਵੀ ਬੁਣਨੀ ਤੇ ਆਪਾਂ ਲਾਈਵ ਦੇ ਵਿੱਚ ਵੀ ਆਉਣਾ ਬਈ। ਤੇ ਹਰੇਕ ਮੇਰੇ ਭੈਣ ਭਰਾ ਨੇ ਮੇਰੀ ਲਾਈਵ ਦੇ ਵਿੱਚ ਜ਼ਰੂਰ ਪਹੁੰਚਣਾ। ਮੇਰੀ ਲਾਈਵ ਜੀ ਇੱਕ ਤੋਂ ਸਟਾਰਟ ਹੈ, ਇੱਕ ਤੋਂ ਚਾਰ ਵਜੇ ਤੱਕ, ਕਿਉਂਕਿ ਮੈਂ ਇੱਕੋ ਹੀ ਟਾਈਮ ਲਾਉਣੀ ਹੈ ਲਾਈਵ। ਸਵੇਰੇ ਸ਼ਾਮ ਮੈਂ ਹੋਰ ਭੈਣਾਂ ਭਰਾਵਾਂ ਦੀ ਲਾਈਵ 'ਚ ਜਾਂਦੀ ਹਾਂ, ਕਿਉਂਕਿ ਵੀ ਆਪਾਂ ਵੀ ਹੈਲਪ ਮੰਗਦੇ ਹਾਂ ਤੇ ਆਪਾਂ ਨੂੰ ਵੀ ਅੱਗੇ ਕਿਸੇ ਦੀ ਹੈਲਪ ਕਰਨੀ ਚਾਹੀਦੀ ਹੈ, ਹੈ ਨਾ। ਜੇ ਆਪਾਂ ਕਿਸੇ ਦੀ ਹੈਲਪ ਕਰਾਂਗੇ ਤਾਂ ਫੇਰ ਹੀ ਆਪਣੀ ਹੈਲਪ ਕੋਈ ਕਰੂਗਾ। ਤੇ ਧੰਨਵਾਦ ਜੀ ਮੇਰੇ ਭੈਣ ਭਰਾਵਾਂ ਦਾ ਮੇਰੇ ਜੁੜਨ ਨਾਲ ਜੁੜਨ ਲਈ। ਮੇਰੇ ਬਹੁਤ ਭੈਣ ਭਰਾ ਮੇਰੀ ਹੈਲਪ ਕਰਦੇ ਆ, ਬਹੁਤ ਹੀ ਜ਼ਿਆਦਾ ਹੈਲਪ ਕਰਦੇ ਆ ਮੇਰੀ। ਧੰਨਵਾਦ ਜੀ ਤੁਹਾਡਾ ਮੇਰੇ ਨਾਲ ਜੁੜਨ ਲਈ, ਮੇਰੀ ਹੈਲਪ ਕਰਨ ਲਈ। ਤਾਂ ਕਿ ਬਈ ਮੈਂ ਤਾਂ ਬਸ ਮੇਰੇ ਭੈਣ ਭਰਾਵਾਂ ਦੇ ਸਿਰ 'ਤੇ ਹੀ ਆ, ਮੇਰੀ YouTube family ਦੇ ਸਿਰ 'ਤੇ ਹੀ ਆ। ਧੰਨਵਾਦ ਜੀ ਸਾਰਿਆਂ ਦਾ ਮੇਰੇ ਨਾਲ ਜੁੜਨ ਲਈ, ਮੇਰੀ ਲਾਈਵ ਦੇ ਵਿੱਚ ਆਉਣ ਲਈ। ਤੇ ਜੇ ਤੁਹਾਡੀ ਛੋਟੀ ਭੈਣ ਤੋਂ ਕੋਈ ਗਲਤ ਬੋਲਿਆ ਗਿਆ ਹੋਵੇ ਤਾਂ ਜੀ ਆਪਾਂ ਮੰਗਦੇ ਹਾਂ ਸੌਰੀ, ਮੈਨੂੰ ਕਰਨਾ ਜੀ ਮਾਫ। ਕਈ ਵਾਰੀ ਬਈ ਗਲਤ ਬੋਲਿਆ ਜਾਂਦਾ ਲਾਈਵ ਦੇ ਵਿੱਚ ਵੀ, ਨਹੀਂ ਪਤਾ ਲੱਗਦਾ ਹਨਾ, ਹਾਸੀ ਮਜ਼ਾਕ ਕਰਦਿਆਂ ਨੂੰ। ਤੇ ਜੀ ਠੀਕ ਹੈ ਜੀ, ਆਪਾਂ ਕਰਦੇ ਹਾਂ ਵੀਡੀਓ the and. ਤੇ ਜ਼ਰੂਰ ਪਹੁੰਚਣਾ ਮੇਰੇ ਭੈਣ ਭਰਾਵਾਂ ਨੇ ਮੇਰੀ ਲਾਈਵ ਦੇ ਵਿੱਚ, ਜ਼ਰੂਰ ਹੈਲਪ ਕਰਨੀ। ਆਪਾਂ ਇੱਕ ਦੂਜੇ ਦੀ ਹੈਲਪ ਕਰਕੇ, ਸਪੋਰਟ ਕਰਕੇ ਫੇਰ ਹੀ ਆਪਾਂ ਅੱਗੇ ਵਧਾਂਗੇ ਸਾਰੇ ਭੈਣ ਭਰਾ। ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ। ਕਈ ਵਾਰੀ ਬਈ ਕੰਮ ਹੋ ਜਾਂਦਾ ਤਾਂ ਮੈਥੋਂ ਚਾਹੇ ਲਾਈਵ 'ਤੇ ਨਾ ਆਇਆ ਜਾਵੇ, ਨਹੀਂ ਮੈਂ ਲਾਈਵ ਦੇ ਵਿੱਚ ਪਹੁੰਚਣਾ ਹੀ ਪਹੁੰਚਣਾ। ਹਰ ਇੱਕ ਭੈਣ ਦੀ ਲਾਈਵ ਦੇ ਵਿੱਚ ਜ਼ਰੂਰ ਪਹੁੰਚਦੀ ਹਾਂ, ਪਰ ਕਈ ਵਾਰੀ ਕੰਮ ਹੋ ਜਾਂਦਾ, ਰਾਤ ਮੈਥੋਂ ਦੋ ਲਾਈਵਾਂ ਦੇ ਵਿੱਚ ਨਹੀਂ ਪਹੁੰਚਿਆ ਗਿਆ, ਤੇ ਜੀ ਆਪਾਂ ਮਾਫੀ ਮੰਗਦੇ ਹਾਂ। ਤੇ ਆਪਾਂ ਕਰਦੇ ਹਾਂ ਜੀ ਹੁਣ ਵੀਡੀਓ the and. ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪਾਂ ਮਿਲਾਂਗੇ ਲਾਈਵ ਦੇ ਵਿੱਚ ਤੇ ਵੀਡੀਓ ਦੇ ਵਿੱਚ ਆਪਾਂ ਮਿਲਾਂਗੇ ਜੀ ਕੱਲ੍ਹ ਨੂੰ। ਓਕੇ ਜੀ, ਬਾਏ ਬਾਏ।
ਹਾਂਜੀ, ਆਪਾਂ ਤੋਂ ਮੰਗਵਾਈ ਸੀ ਜੀ ਆਹ ਮਣਕੇ। ਇਹ ਮੰਗਾਏ ਸੀ ਜੀ ਉਹਨਾਂ ਨੇ ਤੀਹ ਲੜੀਆਂ, ਊਂ ਤੇ ਦਸ ਦੀ ਮਿਲਦੀ, ਆਪਾਂ ਉਹਨਾਂ ਨੂੰ ਅੱਠ ਦੀ ਲਾਈ ਹੈ। ਤੇ ਕਾਲਾ ਗੋਲਾ ਜੀ ਉਹਨਾਂ ਨੇ ਬਣਾਉਣਾ ਰੁਮਾਲ, ਰੁਮਾਲ ਦੇ ਵਾਸਤੇ ਮੰਗਾਏ ਸੀਗੇ। ਤੇ ਆਹ ਆਪਾਂ ਲਿਆ ਕੇ ਦਿੱਤੀ ਹੈ ਜੀ ਵਰਧਮਾਨ ਪਸ਼ਮ ਕੋਟੀ ਦੀ, ਵਧੀਆ ਵੀ ਪਿਸਤਾ ਜਿਹਾ ਕਲਰ ਲਿਆਂਦਾ, ਵਧੀਆ ਸਿਰਾ ਹੀ ਪਸ਼ਮ ਹੈ ਵਰਧਮਾਨ ਦੀ। ਇਹ ਲਾਇਆ ਜੀ ਆਪਾਂ ਨੂੰ ਉਹਨਾਂ ਨੇ ਸੱਤਰ ਦਾ ਗੋਲਾ, ਸੱਤਰ ਦਾ ਗੋਲਾ ਲਾਇਆ। ਆਪਾਂ ਲੈ ਕੇ ਆਏ ਹਾਂ ਜੀ ਇਹ ਪੰਜ ਗੋਲੇ, ਪੰਜ ਗੋਲੇ ਲੈ ਕੇ ਆਏ ਹਾਂ ਆਪਾਂ ਬਈ। ਜੇ ਘਟੀ ਤਾਂ ਫੇਰ ਲੈ ਆਵਾਂਗੇ। ਊਂ ਵੀਰੇ ਨੇ ਕਿਹਾ ਹੈਗਾ ਵੀ ਜੇ ਨਾ ਪਸੰਦ ਆਈ ਤਾਂ ਬਦਲ ਕੇ ਲੈ ਜਿਓ, ਤੇ ਜੇ ਘਟੀ ਤਾਂ ਆਪਾਂ ਗੋਲਾ ਹੋਰ ਲੈ ਆਵਾਂਗੇ। ਬਹੁਤ ਸੋਹਣਾ ਕਲਰ ਆ ਵੀ ਪਿਸਤਾ ਜਿਹਾ। ਇਹ ਲਾਇਆ ਆਪਾਂ ਨੂੰ ਸੱਤਰ ਦਾ ਗੋਲਾ। ਆਪਾਂ ਬਣਾ ਕੇ ਦੇਣੀ ਹੈ ਦੀਦੀ ਦੀ ਕਟਾਵਾਂ ਵਾਲੀ ਕੋਟੀ, ਕਟਾਵਾਂ ਵਾਲੀ ਕੋਟੀ ਲਾ ਕੇ ਦੇਣੀ ਹੈ ਬਈ। ਆਪਾਂ ਲਾਵਾਂਗੇ ਪਚਵੰਜਾ ਜੋਟੇ। ਵਰਧਮਾਨ ਦੀ ਹੈ, ਵੇਖੋ ਬਈ ਵਧੀਆ ਪਸ਼ਮ ਵਰਧਮਾਨ ਦੀ, ਵਧੀਆ ਬਰੀਕ ਬਰੀਕ ਧਾਗਾ, ਬਹੁਤ ਸੋਹਣੀ ਮੁਲਾਇਮ ਪਸ਼ਮ ਆ। ਤੇ ਪਿਸਤਾ ਜਿਹਾ ਕਲਰ ਕਿਹਾ ਸੀ ਉਹਨਾਂ ਨੇ ਵੀ ਪਿਸਤਾ ਜਿਹਾ ਕਲਰ ਹੀ ਲਿਆ ਕੇ ਦਿੱਤਾ। ਆਪਾਂ ਲਾਵਾਂਗੇ ਜੀ ਕੋਟੀ ਪਚਵੰਜਾ ਜੋਟਿਆਂ ਦੀ, ਕਟਾਵਾਂ ਵਾਲੀ ਕੋਟੀ ਬਣਾ ਕੇ ਦੇਣੀ ਹੈ ਦੀਦੀ ਦੀ। ਬਹੁਤ ਸੋਹਣਾ ਕਲਰ ਹੈ ਵੀ, ਵਧੀਆ ਸੌਫਟ ਜੀ ਪਸ਼ਮ ਹੈ ਬਈ, ਪੂਰੀ ਵਧੀਆ ਸੌਫਟ ਸੌਫਟ ਪਸ਼ਮ ਹੈ। ਤੇ ਆਪਾਂ ਤੋਂ ਮੰਗਾਏ ਮੋਤੀ, ਉਹਨਾਂ ਨੂੰ ਮੋਤੀ ਲਿਆ ਤੇ ਆਪਾਂ ਆਪਦੇ ਵਾਸ ਬੁਣਨ ਵਾਸਤੇ ਆਪਾਂ ਲੈ ਕੇ ਆਏ ਜੀ ਪਸ਼ਮ। ਤੇ ਆ ਆਪਾਂ ਉਹਨਾਂ ਦਾ ਸਮਾਨ ਦੇਵਾਂਗੇ ਜੀ ਫੜਾ, ਮੋਤੀ ਤੇ ਕਾਲਾ ਗੋਲਾ ਪਸ਼ਮ ਦਾ। ਉਹਨਾਂ ਨੇ ਰੁਮਾਲ ਬੁਣਨਾ ਵਿਚਾਰਿਆਂ ਨੇ, ਕਿੱਦੇ ਦੇ ਕਹਿ ਰਹੇ ਸੀਗੇ। ਤੇ ਆਹ ਆਪਾਂ ਜੀ ਗਾਜਰੀ ਪੱਛ ਜਾਕਟ ਬੁਣ ਕੇ ਫਿਰ ਆਪਾਂ ਆਹ ਲਾਵਾਂਗੇ ਕੋਟੀ ਪਿਸਤਾ ਕਲਰ ਵਾਲੀ। ਇਹ ਆਪਾਂ ਲਾਵਾਂਗੇ ਜੀ ਪਿਸਤਾ ਕਲਰ ਵਾਲੀ ਕੋਟੀ, ਉਹਨਾਂ ਦੀ ਬਣਾ ਕੇ ਦੇਵਾਂਗੇ। ਤੇ ਹੁਣ ਬੁਣ ਰਹੇ ਹਾਂ ਜੀ ਆਪਾਂ ਆਪਣੀ ਜਾਕਟ ਗਾਜਰੀ ਕਲਰ ਦੀ। ਇਹ ਵੀ ਬਈ ਆਪਾਂ ਕਟਾਵਾਂ ਵਾਲਾ ਬਾਰਡਰ ਲਾਇਆ, ਬਹੁਤ ਸੋਹਣਾ ਬਾਰਡਰ ਹੈ ਇਹ, ਸਾਰੇ ਧੁਰ ਤੱਕ ਹੀ ਬੁਣਤੀ ਜਾਂਦੀ ਹੈ ਇਸੇ ਤਰ੍ਹਾਂ ਹੀ। ਇਸ ਬਾਰਡਰ ਦੀ ਧੁਰ ਤੱਕ ਹੀ ਬੁਣਤੀ ਜਾਂਦੀ ਹੈ ਬਈ। ਇੱਕ ਤਾਂ ਵੀ ਕੰਮ ਵਾਲਾ ਹੈ ਨਾ, ਕੀ ਕਰੇ ਅਗਲਾ, ਸ਼ੌਪ ਸ਼ੂਪ ਦਾ ਕੰਮ ਵਿੱਚ ਹੀ ਬਾਹਲਾ ਹੈ ਤੇ ਸਿਲਾਈਆਂ 'ਤੇ ਹੁਣ ਘੱਟ ਬੈਠਿਆ ਜਾਂਦਾ, ਤਾਂ ਕਰਕੇ।
ਜੇ ਤਾਂ ਹੁਣ ਲਗਾਤਾਰ ਸਾਰਾ ਦਿਨ ਜਾਕਟ ਸਿਲਾਈਆਂ ਦਾ ਕੰਮ ਕਰਨਾ ਫਿਰ ਤਾਂ ਬਹੁਤ ਨਿਬੜਦਾ। ਪਹਿਲਾਂ ਤਾਂ ਮੈਂ ਚਾਰ ਦਿਨਾਂ 'ਚ ਜਾਕਟ ਬੁਣ ਦਿੰਦੀ ਸੀ, ਹੁਣ ਫਿਰ ਵਿੱਚੇ ਸ਼ੋਪ ਦਾ ਕੰਮ, ਵਿੱਚੇ ਘਰ ਦਾ ਕੰਮ, ਵਿੱਚੇ ਲਾਈਵ 'ਚ ਜਾਣਾ ਹੁੰਦਾ, ਤਾਂ ਕਰਕੇ ਬਈ ਕੰਮ ਫਿਰ ਬਸ ਲੋਟ ਜਿਹਾ ਨਹੀਂ ਆਉਂਦਾ। ਚਲੋ ਥੋੜ੍ਹਾ ਥੋੜ੍ਹਾ ਕਰਕੇ ਬੁਣੀ ਚੱਲਾਂਗੇ ਤਾਂ ਵੀ ਨਿਬੜ ਜਾਂਦਾ ਵੀ, ਐਂਡ ਤਾਂ ਆਉਂਦਾ ਹੀ ਹੈ ਕਿਤੇ ਕੰਮ ਦਾ, ਹੈ ਨਾ, ਜੇ ਥੋੜ੍ਹਾ ਥੋੜ੍ਹਾ ਕਰਕੇ ਬੁਣੀ ਚੱਲਾਂਗੇ ਤਾਂ। ਚਲੋ ਆਪਾਂ ਆਪਦੀ ਮਿਹਨਤ ਜੀ ਜਾਰੀ ਰੱਖਾਂਗੇ, ਕਿਤੇ ਤਾਂ ਮਿਹਨਤ ਦਾ ਐਂਡ ਆਉਂਦਾ ਹੈ, ਮਿਲਦਾ ਫਲ ਆਪਾਂ ਨੂੰ ਮਿਹਨਤ ਦਾ ਮਿਲੂਗਾ ਜ਼ਰੂਰ। ਇਹ ਵੀ ਬਈ ਬਾਹਲੇ ਚਿਰ ਦੀ ਪਈ, ਪਿਛਲੇ ਸਾਲ ਦੀ ਪਈ ਹੈ ਮੇਰੇ ਕੋਲ ਇਹ ਗਾਜਰੀ ਬੁਣਨ ਵਾਲੀ। ਪਿਛਲਾ ਪਾਸਾ ਤਾਂ ਮੈਂ ਬੁਣ ਹੀ ਛੱਡਿਆ ਸੀ, ਅਗਲੇ ਹੀ ਰਹਿੰਦੇ ਸੀ। ਅਤੇ ਵਿੱਚ ਦੀ ਮੈਂ ਦੀਦੀ ਦੇ ਬਣਾਉਣ ਲੱਗ ਗਈ ਬਲੌਜ ਅਤੇ ਸਕੀਵੀ, ਅਤੇ ਹੁਣ ਵੀ ਉਹਨਾਂ ਦੀਆਂ ਸਾਈਆਂ ਪਈਆਂ, ਦੀਦੀ ਦੀਆਂ ਜਰਾਬਾਂ ਵੀ ਬਣਾਉਣੀਆਂ ਆਪਾਂ। ਚਲੋ ਬੁਣਦੇ ਰਵਾਂਗੇ। ਜਰਾਬ ਦਾ ਜੋੜਾ ਤਾਂ ਬਈ ਇੱਕ ਦਿਨ 'ਚ ਇੱਕ ਬਣ ਜਾਂਦਾ, ਉਹ ਤਾਂ ਸੌਖਾ ਹੀ ਹੁੰਦਾ। ਜਰਾਬਾਂ ਦੀ ਲਾਉਣੀ ਆਪਾਂ ਪਸ਼ਮ ਦੂਜੀ ਵੁਲਣ ਦੀ, ਵਧੀਆ ਪਸ਼ਮ, ਸੌ ਡੇਢ ਸੌ ਖਰਚਾ ਆ ਜਾਂਦਾ ਜੋੜੇ 'ਤੇ, ਉਹ ਵਧੀਆ ਚੀਜ਼ ਹੁੰਦੀ ਹੈ, ਡੇਢ ਸੌ ਖਰਚਾ ਆ ਜਾਂਦਾ ਜੋੜੇ 'ਤੇ, ਕਿਉਂਕਿ ਬਈ ਮਿਹਨਤ ਬਾਕੀ ਪਸ਼ਮ ਉਹ ਵੀ ਆਪਾਂ ਬਣਾਵਾਂਗੇ। ਉਹ ਤਾਂ ਜੇ ਦਿਨ ਦਾ ਜੋੜਾ ਬਣਿਆ ਤਾਂ ਬਈ ਦਸ ਪੰਦਰਾਂ ਦਿਨਾਂ 'ਚ ਜੋੜੇ ਜਰਾਬਾਂ ਦੇ ਜੋੜੇ ਜੋੜੇ ਬਣ ਜਾਂਦੇ ਆ। ਅਤੇ ਚਲੋ ਬਈ ਹੁਣ ਮੈਂ ਕਿਹਾ ਆਹ ਜਾਕਟ ਪੂਰੀ ਕਰਕੇ ਫਿਰ ਮੈਂ ਬੁਣੂੰਗੀ ਦੀਦੀ ਦੀ ਕੋਟੀ, ਫਿਰ ਬੁਣਾਂਗੇ ਜੀ ਆਪਾਂ ਦੀਦੀ ਦੀ ਕੋਟੀ ਜਾਕਟ ਪੂਰੀ ਕਰਕੇ। ਇੱਕ ਦੀਦੀ ਦੇ ਹਜੇ ਬਲੌਜ 'ਤੇ ਬਟਨ, ਸਕੀਵੀ 'ਤੇ ਬਟਨ ਲਾਉਣ ਵਾਲੇ ਰਹਿੰਦੇ ਆ। ਫਿਰ ਊਂ ਤਾਂ ਪਰਸੋਂ ਮੈਂ ਗਈ ਸੀ, ਭੁੱਲ ਆਈ ਬਟਨ ਲਿਆਉਣੇ। ਚਲੋ ਹੁਣ ਆਪਾਂ ਤਿੰਨਾਂ ਚੀਜ਼ਾਂ ਦੇ ਇਕੱਠੇ ਹੀ ਬਟਨ ਲਿਆਵਾਂਗੇ, ਜਾਕਟ ਦਾ, ਕੋਟੀ ਦਾ ਅਤੇ ਸਕੀਵੀ ਦਾ ਇਕੱਠੇ ਬਟਨ ਲੈ ਆਵਾਂਗੇ। ਅਤੇ ਜੇ ਕਿਸੇ ਮੇਰੀ ਭੈਣ ਨੂੰ ਲੋੜ ਹੋਵੇ ਕੋਟੀ ਸਵੈਟਰ ਦੀ ਤਾਂ ਜ਼ਰੂਰ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਨੰਬਰ ਆਪਣਾ ਸਕਰੀਨ 'ਤੇ ਹੁੰਦਾ। ਚਲੋ ਜੀ ਆਪਾਂ ਤਾਂ ਇਹੀ ਕੰਮ ਕਰਨਾ ਆਪਦਾ ਸਿਲਾਈਆਂ ਦਾ, ਕਰੀ ਜਾਂਦੇ ਹਾਂ ਬਈ ਆਪਦੀ ਮਿਹਨਤ। ਔਖਾ ਤਾਂ ਬਹੁਤ ਹੈ ਕੰਮ ਕਰਨਾ, ਨਿਗਾਹ ਬਹੁਤ ਲੱਗਦੀ ਹੈ ਬਈ, ਬਹੁਤ ਹੀ ਜ਼ਿਆਦਾ ਨਿਗਾਹ ਲੱਗਦੀ ਹੈ। ਫਿਰ ਚਲੋ ਹੁਣ ਕੰਮ ਤਾਂ ਕਰਨਾ ਹੀ ਪੈਣਾ ਬਈ ਆਪਦੇ ਬੱਚਿਆਂ ਦੇ ਲਈ, ਆਪਦੇ ਢਿੱਡ ਦੇ ਲਈ। ਮਿਹਨਤ ਜਾਰੀ ਰੱਖੋ। ਮੈਂ ਤਾਂ ਭੈਣਾਂ ਨੂੰ ਕਹਿੰਦੀ ਜਿਹੜੀਆਂ ਕੋਈ ਘਰੇ ਹੈਗੀਆਂ ਨੇ, ਆਪਦਾ ਕੋਈ ਕੰਮ ਸਟਾਰਟ ਕਰੋ। ਆਹ ਦੇਖੋ ਬਈ ਕਟਾਵਾਂ ਵਾਲਾ ਬਾਰਡਰ ਲਾਇਆ ਆਪਾਂ, ਇਹ ਇਸੇ ਤਰ੍ਹਾਂ ਹੀ ਤੁਰਿਆ ਜਾਣਾ ਤਾਂ ਤੱਕ ਬੁਣਤੀ।
ਇਸੇ ਤੱਕ ਹੀ ਜਾਣੀ ਹੈ ਬਈ ਇਹ ਧੁਰ ਬੁਣਤੀ ਬਹੁਤ ਸੋਹਣੀ ਚੀਜ਼ ਹੈ। ਇਹ ਆਪਾਂ ਬਣਾਉਣਾ ਦਸ ਨੰਬਰ ਥੱਲੋਂ, ਫਿਰ ਆਪਾਂ ਪਾਉਣੀ ਹੈ ਵਿਚਾਲੇ ਕਾਟ, ਫਿਰ ਆਪਾਂ ਉੱਤੋਂ ਚਲਾ ਦੇਣੇ ਆ ਮੋਢੇ ਕਟਾਵਾਂ ਵਾਲੇ। ਉਹ ਵੀ ਬਹੁਤ ਵਧੀਆ ਲੱਗਦੇ ਆ ਮੈਨੂੰ, ਵਿੱਚੋਂ ਹੀ ਮੋਢਾ ਬਣ ਜਾਂਦਾ। ਨਾਲੇ ਸੌਖਾ ਕੰਮ ਹੈ ਜੀ, ਨਾਲੇ ਸੋਹਣਾ ਕੰਮ ਆਪਾਂ ਕਰਦੇ ਹਾਂ। ਵੀਡੀਓ ਦੇ ਐਂਡ ਗਲਤ ਬੋਲਿਆ ਗਿਆ ਤਾਂ ਜੀ ਸੌਰੀ।